ਖੇਤੀ ਦਾ ਸੰਕਟ ਕੱਲਾ ਭਾਰਤ 'ਚ ਨਹੀਂ, ਏਸ਼ੀਆ 'ਚ ਨਹੀਂ, ਯੂਰਪ 'ਚ ਨਹੀਂ, ਪੂਰੇ ਵਰਲਡ 'ਚ ਇਸ ਵੇਲੇ। ਲਿਖ ਕੇ ਦਿੱਤੀ ਮੰਗ ਸੀ ਆ, ਐ ਐ ਬੋਲੋ ਦਿੱਲੀੋਂ, ਐ ਨਹੀਂ ਕਿਹਾ, ਲਿਖ ਕੇ ਸ਼ਬਦ ਅਸੀਂ ਦਿੱਤੇ ਆ ਵੀ msp guaranty ਕਾਨੂੰਨ ਬਣਾਉਣ ਵਾਲੀ ਗੱਲ ਦਾ ਹੱਲ ਕਰਨ ਲਈ ਮੀਟਿੰਗ ਹੋਊਗੀ। ਕੋਈ ਭੁਲੇਖਾ ਲੱਗਦਾ ਹੁਣ ਕੋਈ? ਸਾਡੇ ਸਿਰ ਤੇ, ਤੁਹਾਡੇ ਸਿਰ ਤੇ, ਸਾਰਿਆਂ ਦੇ ਸਿਰ ਤੇ ਇਹ ਜ਼ਿੰਮੇਵਾਰੀ ਆ, ਇਹ ਸਿਆਣਪ ਆ। ਅਸੀਂ ਮੌਕਾ ਨਹੀਂ ਦੇਣਾ ਕਿਸੇ ਨੂੰ। ਇਸ ਮੋਰਚੇ ਨੂੰ ਜਿੱਤਣਾ ਵਾ। ਇਹ ਅੰਦੋਲਨ ਦੀ ਚੜ੍ਹਤ ਆ। ਅੰਦੋਲਨ ਦੁਨੀਆ ਵਿੱਚ ਫੈਲ ਰਿਹਾ ਵਾ, ਅੰਦੋਲਨ ਦੁਨੀਆ ਵਿੱਚ ਵੱਧ ਰਿਹਾ ਵਾ, ਦੇਸ਼ ਵਿੱਚ ਵੱਧ ਰਿਹਾ ਵਾ, ਔਰ ਉਹ ਇਹ ਗੱਲ ਨੂੰ ਖਤਮ ਕਰਨਾ ਚਾਹੁੰਦੇ ਆ। ਆਪਾਂ ਸਰਕਾਰ ਦੇ ਮਨਸੂਬੇ ਪੂਰੇ ਨਹੀਂ ਹੋਣ ਦੇਣੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਿਹੜਾ ਅਸੀਂ ਖੇਤੀ ਦੇ ਸੰਕਟ ਦਾ ਹੱਲ ਮੰਗਦੇ ਆ, ਖੇਤੀ ਦਾ ਸੰਕਟ ਕੱਲਾ ਭਾਰਤ 'ਚ ਨਹੀਂ, ਏਸ਼ੀਆ 'ਚ ਨਹੀਂ, ਯੂਰਪ 'ਚ ਨਹੀਂ, ਪੂਰੇ ਵਰਲਡ 'ਚ ਇਸ ਵੇਲੇ। ਉਹਦੇ ਕਾਰਨ ਕਾਰਪੋਰੇਟ ਘਰਾਣੇ ਨੇ, ਔਰ ਸਾਰੇ ਦੁਨੀਆ ਦੇ ਦੇਸ਼ ਦੇ ਖੇਤੀ ਮਾਹਰਾਂ ਦਾ ਇਹ ਮੰਨਣਾ ਵਾ ਵੀ ਜੋ ਸਰਕਾਰ ਰੇਟ ਦੇ ਰਹੀ ਆ, ਜੇ ਉਹਦੇ ਤੇ ਲੀਗਲ ਗਰੰਟੀ ਹੋ ਜਾਵੇ ਤੇ ਖੇਤੀ ਦਾ ਸੰਕਟ ਹੱਲ ਕੀਤਾ ਜਾ ਸਕਦਾ ਵਾ। ਇਹ ਛੋਟੀ ਮੰਗ ਨਹੀਂ ਹੈ। ਪਿਛਲੇ 75 ਸਾਲਾਂ ਤੋਂ ਲੜ ਰਹੇ ਆ, ਔਰ 75 ਸਾਲਾਂ ਤੋਂ ਲੜਦਿਆਂ ਹੋਇਆਂ ਇਸ ਮੰਗ ਦੀ ਜਿੱਤ ਵਾਲੇ ਪਾਸੇ ਜਾ ਰਹੇ ਆ। ਔਰ ਸਰਕਾਰ ਚਾਹੁੰਦੀ ਆ ਵੀ ਅਸੀਂ ਇਹਨੂੰ ਹੋਰ ਕੋਈ ਰੰਗ ਦੇ ਦਈਏ, ਹੋਰ ਰੰਗ ਦੇ ਹਿਸਾਬ ਨਾਲ ਕਰ ਲਈਏ। ਉਹ ਰੰਗਤ ਆਪਾਂ ਦੇਣ ਨਹੀਂ ਦੇਣੀ ਹੈਗੀ। ਇਸ ਕਰਕੇ ਸਵਾਲ ਤਾਂ ਇੰਨਾ ਵਾ ਵੀ ਜੇ ਆਪਣਾ ਕਿਸੇ ਕਿਸਮ ਦਾ ਨੁਕਸਾਨ ਵੀ ਨਹੀਂ ਹੁੰਦਾ ਔਰ ਅਸੀਂ ਮੰਗਾਂ ਦੀ ਪ੍ਰਾਪਤੀ ਵੀ ਕਰ ਜਾਂਦੇ ਆ, ਫਿਰ ਕਹਿਣਗੇ ਇਹਨਾਂ ਦੀ ਅਗਵਾਈ ਵਾਲੀ ਟੀਮ ਬਹੁਤ ਸਿਆਣੀ ਸੀ, ਸੁਲਝੀ ਸੀ। ਔਰ ਇਸ ਕਰਕੇ ਦੇਖੋ, ਜਦੋਂ ਵੀ ਸੰਘਰਸ਼ ਹੋਇਆ ਆ, ਦੁਨੀਆ ਅੱਜ ਵੀ ਚੱਲ ਰਿਹਾ ਨਾ, ਪੂਰੀ ਦੁਨੀਆ ਦੇਖ ਰਹੀ ਆ, ਦੁਨੀਆ ਦੇਖ ਰਹੀ ਆ ਵੀ ਆਗੂਆਂ ਨੇ ਕਿਹਾ ਕੋਈ ਟਕਰਾਅ ਨਹੀਂ ਪੈਦਾ ਕਰਾਂਗੇ, ਖੁਦ ਅੱਗੇ ਜਾਵਾਂਗੇ।
ਸਰਕਾਰ ਦੀ ਆਫਰ ਆਈ, ਉਹਨੂੰ ਕਹਿ ਦਿੱਤਾ ਵੀ ਆਹ ਕੰਮ ਕਰਕੇ ਲੈ ਆ, ਅਸੀਂ ਤੇਰੇ ਨਾਲ ਬੈਠ ਕੇ ਨਿਬੜ ਲਾਂਗੇ। ਠੀਕ ਹੈ ਜੀ। ਇਸ ਕਰਕੇ ਸਰਕਾਰ ਦਾ ਮਨਸ਼ਾ ਸੀ ਵੀ ਇਹ ਖੂਨੀ ਝੜਪਾਂ ਦੀਆਂ ਤਸਵੀਰਾਂ ਦੁਨੀਆ 'ਚ ਜਾਣ, ਲੋਕ ਕਹਿ ਸਕਣ ਇਹਨਾਂ ਬਗਾਨੇ ਮੁੰਡੇ ਮਰਵਾਤੇ ਆ, ਉਹ ਸਾਡਾ ਅਕਸ ਦੁਨੀਆ ਵਿੱਚ ਖਰਾਬ ਕਰ ਸਕਣ ਵੀ ਇਹ ਹਿੰਸਕ ਨੇ, ਇਹ ਧੱਕਾ ਕਰਦੇ ਆ, ਮੰਗਾਂ ਨਹੀਂ ਚਾਹੁੰਦੇ। ਅਸੀਂ ਉਹਦਾ ਪੱਤਾ ਕੱਟ ਕੇ ਰੱਖ ਦਿੱਤਾ ਜੀ। ਨਹੀਂ, ਆ ਸਾਰੇ ਚੈਨਲ ਦੇਖ ਲਓ ਬੋਲ ਰਹੇ ਆ ਵੀ ਮੋਦੀ ਸਾਹਿਬ ਦਾ ਪੱਤਾ ਇੱਥੇ ਕੱਟਿਆ ਗਿਆ, ਉਹਦਾ ਮਨਸ਼ਾ ਨਹੀਂ ਪੂਰਾ ਹੋ ਸਕਿਆ। ਔਰ ਖੜੇ ਆ ਔਰ ਖੜ ਕੇ ਗੱਲ ਕਰ ਰਹੇ ਆ। ਠੀਕ ਆ। ਤੋ ਇਸ ਕਰਕੇ ਉਹ ਚਲੇ ਗਏ। ਉਹਨਾਂ ਨੂੰ ਐ ਫੌਰੀ ਕਿਹਾ, ਆਹ ਵਾ ਮੰਗ, ਲਿਖ ਕੇ ਦਿੱਤੀ ਮੰਗ ਸੀ ਆ, ਐ ਐ ਬੋਲੋ ਦਿੱਲੀੋਂ, ਐ ਨਹੀਂ ਕਿਹਾ, ਲਿਖ ਕੇ ਸ਼ਬਦ ਅਸੀਂ ਦਿੱਤੇ ਆ ਵੀ msp guaranty ਕਾਨੂੰਨ ਬਣਾਉਣ ਵਾਲੀ ਗੱਲ ਦਾ ਹੱਲ ਕਰਨ ਲਈ ਮੀਟਿੰਗ ਹੋਊਗੀ। ਕੋਈ ਭੁਲੇਖਾ ਲੱਗਦਾ ਹੁਣ ਕੋਈ ਭੱਜਦੇ ਅਗਲਾ ਫਿਰ ਤਾਂ ਕੋਈ ਰੌਲਾ ਨਹੀਂ। ਐ ਤਸੱਲੀ ਕਰਕੇ, ਐ ਟਿਕਾਣੇ ਕਰਕੇ ਇਹ ਦੁਨੀਆ ਦਾ ਤੁਸੀਂ ਇਤਿਹਾਸ ਬਣਾ ਰਹੇ ਜੇ। ਗੱਲ ਇੱਥੇ ਨਹੀਂ ਮੁੱਕਣੀ। ਜਦੋਂ ਤੁਹਾਡੇ ਤੇ ਹਜ਼ਾਰਾਂ ਕਿਤਾਬਾਂ ਲਿਖੀਆਂ ਗਈਆਂ, ਇਸ ਗਵਾਹੀ ਦਾ ਜ਼ਿਕਰ ਆਉਣਾ ਵਾ ਵੀ ਕਿਵੇਂ ਬੰਦੇ ਸੰਭਾਲੇ ਸੀ, ਕਿਵੇਂ ਬਚਾ ਕੇ ਲੜੇ ਸੀ। ਇਸ ਕਰਕੇ ਸਾਡੇ ਸਿਰ ਤੇ, ਤੁਹਾਡੇ ਸਿਰ ਤੇ, ਸਾਰਿਆਂ ਦੇ ਸਿਰ ਤੇ ਇਹ ਜ਼ਿੰਮੇਵਾਰੀ ਆ, ਇਹ ਸਿਆਣਪ ਆ। ਅਸੀਂ ਮੌਕਾ ਨਹੀਂ ਦੇਣਾ ਕਿਸੇ ਨੂੰ, ਇਸ ਮੋਰਚੇ ਨੂੰ ਜਿੱਤਣਾ ਵਾ। ਇਸ ਕਰਕੇ ਭਰਾਵੋ, ਸੋ ਜ਼ਬਰ ਨਾਲ ਸਬਰ ਬਹੁਤ ਵੱਡੀ ਚੀਜ਼ ਆ। ਸਾਰਾ ਕੁਝ ਤੁਹਾਡੇ ਸਾਹਮਣੇ 10-20 ਮਿੰਟਾਂ 'ਚ ਸਾਫ਼ ਹੋ ਜਾਣਾ ਵਾ। ਇਸ ਕਰਕੇ ਮੈਂ ਹੁਣ ਵੀ ਗੱਲ ਕੀਤੀ ਸੀ, ਉਹ ਕਹਿੰਦੇ ਆ ਰਹੇ ਆ ਆਪਾਂ ਤੁਹਾਡੇ ਵਾਲੀ ਗੱਲ ਆ, ਪਾਣੀ ਵਾਲਾ ਟੈਂਕਰ ਆ ਗਿਆ, ਇੱਥੇ ਰੋਕ ਲਓ। ਠੀਕ ਆ, ਟਿਕਾਣੇ ਆ ਗਿਆ ਟੈਂਕਰ ਪਾਣੀ ਵਾਲਾ। ਠੀਕ ਆ ਮੇਰੇ ਵੀਰ, ਇੱਥੇ ਖੜ ਲਓ, ਟਿਕਾਣੇ ਆ ਗਿਆ ਪਾਣੀ, ਕੋਈ ਗੱਲ ਨਹੀਂ। ਤੋ ਇਸ ਕਰਕੇ ਅੱਜ ਫੇਰ ਦੁਨੀਆ ਦੇਖੂ ਵੀ ਹਾਕਮਾਂ ਦੇ ਮਨਸੂਬੇ ਨਹੀਂ ਪੂਰੇ ਹੋਏ। ਆਹ ਪੁਰਅਮਨ ਲੋਕ ਆ, ਪੰਜਾਬ ਦੇ ਲੋਕ ਆ, haryana ਦੇ ਲੋਕ ਆ, ਦੇਸ਼ ਦੇ ਲੋਕ ਆਹ ਸਰਕਾਰ ਨੂੰ ਕਹਿ ਰਹੇ ਆ, ਅਸੀਂ ਇਸ ਦੇਸ਼ ਦੇ ਕਿਸਾਨ ਤੇ ਖੇਤ ਮਜ਼ਦੂਰ ਆ, ਅਸੀਂ ਲੋਕਤੰਤਰਿਕ ਤਰੀਕੇ ਨਾਲ ਆਪਣਾ ਅੰਦੋਲਨ ਕਰਕੇ ਮਸਲਿਆਂ ਦਾ ਹੱਲ ਚਾਹੁੰਦੇ ਆ। ਇਹ ਦੁਨੀਆ ਵਿੱਚ ਗੱਲ ਗਈ ਹੋਈ ਆ। ਇਸ ਕਰਕੇ ਐਡੀ ਵੱਡੀ ਬਦਨਾਮੀ ਮੋਦੀ ਸਰਕਾਰ ਕੋਲੋਂ ਝੱਲੀ ਨਹੀਂ ਜਾਣੀ ਹੈਗੀ, ਜੋ ਅਸੀਂ ਕਰਨਾ ਚਾਹੁੰਦੇ ਆ। ਇਸ ਕਰਕੇ ਭਰਾਵੋ, ਤੁਹਾਡੇ ਅੱਗੇ ਖੜੇ ਆ, ਤੁਹਾਡੇ ਮੋਹਰੇ ਖੜੇ ਆ। ਇਸ ਕਰਕੇ ਤੁਹਾਨੂੰ ਗੁਜ਼ਾਰਿਸ਼ ਕਰਦੇ, ਤੁਸੀਂ ਆਪਣੀਆਂ ਜਗ੍ਹਾ ਤੇ ਖੜੇ ਰਹਿਣਾ। ਅੱਜ ਇਸ ਅੰਦੋਲਨ ਦਾ ਦਬਾਅ ਆ, ਇਹ ਅੰਦੋਲਨ ਦੀ ਚੜ੍ਹਤ ਆ, ਅੰਦੋਲਨ ਦੁਨੀਆ ਵਿੱਚ ਫੈਲ ਰਿਹਾ ਵਾ, ਅੰਦੋਲਨ ਦੁਨੀਆ ਵਿੱਚ ਵੱਧ ਰਿਹਾ ਵਾ, ਦੇਸ਼ ਵਿੱਚ ਵੱਧ ਰਿਹਾ ਵਾ, ਔਰ ਉਹ ਇਹ ਗੱਲ ਨੂੰ ਖਤਮ ਕਰਨਾ ਚਾਹੁੰਦੇ ਆ। ਆਪਾਂ ਸਰਕਾਰ ਦੇ ਮਨਸੂਬੇ ਪੂਰੇ ਨਹੀਂ ਹੋਣ ਦੇਣੇ। ਅਸੀਂ ਆਪਣੇ ਸੁਚੱਜੇ ਢੰਗ ਨਾਲ, ਆਪਣੇ ਵਿਲੱਖਣ ਢੰਗ ਨਾਲ ਇਸ ਮੋਰਚੇ ਨੂੰ ਫਤਿਹ ਕਰਨਾ ਵਾ, ਔਰ ਇਹ ਮੋਰਚਾ ਫਤਿਹ ਹੋਣ ਵਾਲੇ ਪਾਸੇ ਵੱਧ ਗਿਆ ਵਾ, ਵੱਧ ਨਹੀਂ ਰਿਹਾ, ਵੱਧ ਗਿਆ ਵਾ। ਔਰ ਸਰਕਾਰ ਕੋਲ ਕੋਈ ਚਾਰਾ ਨਹੀਂ ਹੈ ਵੀ ਉਹ ਜਾਂ ਤੇ ਮੰਗਾਂ ਮੰਨ ਲਵੇ ਜਾਂ ਫਿਰ ਅੱਜ ਦਾ ਸੇਕ ਦਿੱਲੀ ਦੀਆਂ ਕੁਰਸੀਆਂ ਤੱਕ ਜਾਂਦਾ ਹੋਊ, ਉਹ ਚੱਲ ਰਹੇ। ਬੈਠੇ ਤਾਂ ਉਹ ਏਸੀ ਰੂਮਾਂ 'ਚ ਹੋਣਗੇ, ਪਰ ਉੱਥੇ ਵੀ ਮੁੜਕਾ ਆਉਣ ਡਿਆ ਹੋਊਗਾ। ਉਹ ਧਿਆਨ ਤਾਂ ਤੁਹਾਡੇ ਸੋ ਪਲ ਪਲ ਦੀ ਖਬਰ ਦਾ, ਕੀ ਬਣ ਗਿਆ, ਕੀ ਹੋ ਗਿਆ, ਕੀ ਕਰ ਰਹੇ ਆ। ਇਹ ਦੋ ਧਿਰਾਂ ਦੇ ਵਿੱਚ ਇੱਕ ਸਿਆਸੀ ਸਮਝ ਵੀ ਚੱਲਦੀ ਆ। ਅਗਲਾ ਚਾਹੁੰਦਾ ਮੈਂ ਇਹੋ ਜਿਹਾ ਛਲ ਕਰਾਂ ਇਹਨਾਂ ਦੀ ਲੀਡਰਸ਼ਿਪ ਨਾਲ, ਸਾਰਾ ਮੋਰਚਾ ਖੰਡਾ ਦਿਆਂ, ਦੋਹਰੇ ਕਦੀ ਇਹੋ ਜਿਹਾ ਮੋਰਚਾ ਬਣ ਨਾ ਸਕੇ, ਭਰੋਸਾ ਤੋੜਦਾ। ਸਾਡਾ ਹੁੰਦਾ ਅਸੀਂ ਸਰਕਾਰ ਦਾ ਚਿਹਰਾ ਨੰਗਾ ਕਰ ਦਈਏ ਵੀ ਸਰਕਾਰ ਕਿਵੇਂ ਛਲ ਕਰ ਰਹੀ ਸਾਡੇ ਨਾਲ, ਔਰ ਲੋਕਾਂ 'ਚ ਭਰੋਸਾ ਰੱਖੀਏ ਵੀ ਨਹੀਂ, ਨੁਕਸਾਨ ਵੀ ਨਹੀਂ ਕਰਾਵਾਂਗੇ ਤੇ ਆਪਣਾ ਅੰਦੋਲਨ ਵੀ ਜਿੱਤਾਂਗੇ ਤੁਹਾਡੇ ਸਾਹਮਣੇ ਫੈਸਲੇ ਤੇ। ਇਸ ਕਰਕੇ ਭਰਾਓ, ਬਹੁਤ ਬਹੁਤ ਚੰਗੀ ਗੱਲ ਆ, ਤੁਸੀਂ ਇਸ ਅੰਦੋਲਨ ਦੇ ਵਿੱਚ ਜਿਹੜਾ ਜਾਬਤਾ ਵਿਖਾਇਆ ਵਾ, ਜਿਸ ਕਿਸਮ ਨਾਲ ਸਬਰ ਕੀਤਾ ਵਾ, ਅਸੀਂ ਤੁਹਾਡੇ ਸਹਿਯੋਗ ਤੋਂ ਬਗੈਰ ਇਹ ਮੋਰਚਾ ਜਿੱਤ ਵੀ ਨਹੀਂ ਸਕਦੇ। ਜਿਵੇਂ ਅਸੀਂ ਜਦੋਂ ਝੋਲੀ ਅੱਡੀ, ਜਿਹੜਾ ਬੱਤੀਆਂ ਦੰਦਾਂ ਵਿੱਚੋਂ ਤੁਹਾਨੂੰ ਕਿਹਾ, ਤੁਸੀਂ ਫੌਰੀ ਪੂਰਾ ਕਰ ਦਿੱਤਾ। ਅਸੀਂ ਆਏ, ਅਸੀਂ ਆ ਕੇ ਫੈਸਲਾ ਲਿਆ, ਆਗੂ ਅੱਗੇ ਜਾਣਗੇ, ਤੁਸੀਂ ਫੈਸਲੇ ਨੂੰ ਪ੍ਰਵਾਨਗੀ ਦਿੱਤੀ ਹੈਗੀ ਆ। ਇਸ ਕਰਕੇ ਭਰਾਓ, ਇਹ ਤੁਹਾਡਾ ਤੇ ਸਾਡਾ ਇਹ ਭਰੋਸੇ ਦਾ ਰਿਸ਼ਤਾ ਵਾ, ਇਹ ਖੂਨ ਦੇ ਰਿਸ਼ਤਿਆਂ ਨਾਲੋਂ ਵੀ ਵੱਡਾ ਰਿਸ਼ਤਾ ਵਾ। ਇਹ ਕਿਸਾਨਾਂ ਮਜ਼ਦੂਰਾਂ ਦਾ ਪਰਿਵਾਰ ਸਾਡੇ ਸਾਹਮਣੇ ਖੜਾ ਵਾ, ਔਰ ਜੇ ਸਾਰੀ ਲੀਡਰਸ਼ਿਪ ਨੂੰ ਦੋਵਾਂ ਮੋਰਚਿਆਂ ਦੀ, ਕਿਸਾਨ ਮਜ਼ਦੂਰ ਮੋਰਚਾ, SKM ਗੈਰ ਰਾਜਨੀਤਿਕ, ਉਹਦੀ ਲੀਡਰਸ਼ਿਪ ਨੂੰ ਆਪਦੇ ਮੁਖੀ ਮੰਨਦੇ ਨੇ। ਉਹਦੇ ਮੁਖੀਆਂ ਦੀ ਫਰਜ਼ ਹੁੰਦਾ ਵੀ ਆਪਣੇ ਪਰਿਵਾਰ ਨੂੰ ਬਚਾ ਕੇ ਰੱਖਣਾ ਵਾ, ਆਪਣੇ ਪਰਿਵਾਰ ਨੂੰ ਬਚਾ ਕੇ ਉਹਦੀ ਚੰਗੀ ਜ਼ਿੰਦਗੀ ਵਾਸਤੇ, ਇਹੋ ਜਿਹੇ ਭਵਿੱਖ ਵਾਸਤੇ ਇਹੋ ਜਿਹੀਆਂ ਚੀਜ਼ਾਂ ਲੈ ਕੇ ਦੇਣੀਆਂ ਵੀ ਦੋਹਰੇ ਉਹਨਾਂ ਦੇ ਘਰਾਂ ਚੋਂ ਗਰੀਬੀ ਨਿਕਲ ਜਾਵੇ। ਸਾਡੇ ਘਰਾਂ ਦੇ ਵੀ ਹਾਲਾਤ ਕਦੀ ਵਧੀਆ ਹੋਣ, ਅਸੀਂ ਵੀ ਕਦੇ ਦੀਵਾਲੀ ਮਨਾ ਲਈਏ, ਸਾਡੀਆਂ ਦੀਵਾਲੀਆਂ ਖੁਦਕੁਸ਼ੀਆਂ 'ਚ ਕਨਵਰਟ ਹੋ ਜਾਂਦੀਆਂ। ਸਾਡੇ ਸਿਰਾਂ ਦੇ ਕਰਜ਼ੇ ਆ, ਅਸੀਂ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਹਾਂ। ਸਾਡੇ ਆੜ੍ਹਤੀਆਂ ਦੀਆਂ ਦੇਣਦਾਰੀਆਂ ਵਾ, ਸਾਡੇ ਘਰਾਂ 'ਚ ਕੁਰਕੀਆਂ ਦੇ ਵਾਰੰਟ ਆ ਰਹੇ ਆ, ਸਾਡੀਆਂ ਪੰਜਾਬ ਦੀਆਂ ਜ਼ਮੀਨਾਂ ਲਾਲ ਲਕੀਰਾਂ ਨਾਲ ਭਰੀਆਂ ਹੋਈਆਂ ਵਾ। ਅਸੀਂ ਇਹਨਾਂ ਤੋਂ ਕਿਵੇਂ ਮੁਕਤੀ ਲੈਣੀ ਆ? ਅਸੀਂ ਇੱਧਰ ਸੋਚ ਰਹੇ ਹਾਂ, ਇੱਧਰ ਵਧ ਰਹੇ ਹਾਂ। ਸੋ ਇਹੀ ਸਾਡੇ ਸਿਰ ਤੇ ਵੱਡੀ ਗੱਲ ਹੈਗੀ ਆ। ਸੋ ਕਿਸਾਨਾਂ ਦੇ ਸੰਕਟ ਦਾ ਹੱਲ ਕਰਨਾ, ਅਰੇ ਇਹ ਦੁਨੀਆ ਦਾ ਸਭ ਤੋਂ ਵੱਡੀ ਗੱਲ ਆ। ਇਸ ਕਰਕੇ ਜਾਬਤਾ ਰੱਖੋ, ਤਹੰਮਲ ਰੱਖੋ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਵਾ, ਤੁਹਾਡੇ ਨਾਲ ਖੜੇ ਆ। ਬੇਨਤੀ ਕਰੂੰਗਾ ਜਸਵਿੰਦਰ ਸਿੰਘ ਜੀ ਲੌਂਗੋਵਾਲ, ਉਹ ਗੱਲ ਕਰ ਲੈਣਗੇ ਤੁਹਾਡੇ ਨਾਲ। ਹਾਂ ਬਸ।